ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਇਸ ਟਾਈਮ ਫਿਰੋਜ਼ਪੁਰ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਸ ਪਿੰਡ ਦੇ ਵਾਸੀਆਂ ਦਾ ਕਹਿਣਾ ਹੈ ਕਿ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਜਿਹੜੀ ਰੇਤਾ, ਇਹ 9-9 ਫੁੱਟ ਜਿਹੜੀ ਰੇਤਾ ਵਾ, ਇਹ ਹੋ ਚੁੱਕੀ ਹੈ। ਤਾਂ ਆ ਜਿੱਥੇ JCB ਲੱਗੀਆਂ ਹੋਈਆਂ ਨੇ, ਇੱਥੇ ਇੱਕ ਦੱਸਿਆ ਜਾ ਰਿਹਾ ਕਿ ਘਰ ਸੀ ਇੱਥੇ, ਪਰ ਘਰ ਪਾਣੀ ਦੀ ਲਪੇਟ ਵਿੱਚ ਆਉਣ ਦੇ ਕਾਰਨ ਜਿਹੜਾ ਵਾ, ਘਰ ਨੇ ਜਿਹੜਾ ਵਾ ਦਰਿਆ ਦਾ ਰੂਪ ਜਿਹੜਾ ਉਹ ਧਾਰ ਲਿਆ ਹੋਇਆ ਹੈ। ਤਾਂ ਸਾਡੇ ਨਾਲ ਇੱਥੋਂ ਦੇ ਸ਼ਖਸ ਮੌਜੂਦ ਨੇ, ਜਿਹੜੇ ਪਾਣੀ ਆਉਣ ਦੇ ਕਾਰਨ ਜਿਹੜਾ ਵਾ ਸੜਕ ਦੇ ਉੱਪਰ ਜਿਹੜਾ ਰੈਣ ਬਸੇਰਾ ਜਿਹੜਾ ਵਾ ਉਹਨਾਂ ਨੇ ਕੀਤਾ ਹੋਇਆ ਹੈ। ਤਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇ ਇੱਥੋਂ ਦੇ ਹਾਲਾਤ ਨੇ ਜਾਂ ਪਾਣੀ ਆਉਣ ਤੋਂ ਪਹਿਲਾਂ ਦੇ ਕਿਵੇਂ ਦੇ ਹਾਲਾਤ ਸੀ, ਕਿਵੇਂ ਦੀ ਸਰਕਾਰ ਵੱਲੋਂ ਇਹਨਾਂ ਨੂੰ ਸਹਾਇਤਾ ਮਿਲ ਰਹੀ ਹੈ, ਇਹਨਾਂ ਦੇ ਡੰਗਰ ਵੱਛੇ ਦਾ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕੀ ਕਾਰੋਬਾਰ ਇਹਨਾਂ ਦਾ ਹੁਣ ਚੱਲਦਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬਣੇ ਰਹੋ ਮਝੈਲ PRO TV ਦੇ ਨਾਲ। ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਇੱਥੇ ਕੋਈ ਸਾਰ ਲੈਣ ਵਾਸਤੇ ਤੁਹਾਡੀ?
ਨਹੀਂ, ਨਹੀਂ ਵੀਰ ਜੀ, ਉਹ ਤੇ ਐਵੇਂ ਕਹਿਣ ਦੀਆਂ ਗੱਲਾਂ ਵੀ ਸਰਕਾਰ, ਅਸੀਂ ਤੁਹਾਡੇ ਨਾਲ ਆ, ਐਵੇਂ ਉਹ ਤੇ ਗੱਲਾਂ ਹੀ ਆ। ਅੱਛਾ। ਉਹ ਤੇ ਕਹਿ ਦਿੰਦੇ ਆ ਵੀ ਅਸੀਂ ਸਰਕਾਰ ਤੁਹਾਡੇ ਨਾਲ ਆ। ਹਾਂ। ਸਿਰਫ ਇੱਕ ਉਹ ਵੋਟਾਂ ਲੈਣ ਦੇ ਮਾਰੇ ਕਹਿ ਦਿੰਦੇ ਆ।
ਮਤਲਬ ਗਰਾਊਂਡ ਲੈਵਲ ਦੇ, ਗਰਾਊਂਡ ਜ਼ੀਰੋ ਤੇ ਵੇਖੀਏ ਤੇ ਮਤਲਬ ਸਰਕਾਰ ਦਾ ਵੀ ਤੁਹਾਡੇ ਕੋਈ ਹੱਥ ਨਹੀਂ, ਮਤਲਬ ਤੁਹਾਨੂੰ।
ਮੈਂ ਨਾ ਵੀਰ ਜੀ, ਆਵੇ ਆ ਵੀਰ ਆਏ ਆ, ਜੇ ਸਰਕਾਰ ਏਡੀ ਹੋਵੇ ਤੇ ਸਾਨੂੰ ਰਾਹ ਨਹੀਂ ਬੰਨ੍ਹ ਕੇ ਦੇ ਸਕਦੀ? ਆ ਵੇਖੋ, ਆ ਵੀਰ ਸੇਵਾਦਾਰ ਆਏ ਮਸ਼ੀਨਾਂ ਲੈ ਕੇ, ਟਰੈਕਟਰ ਵੀ ਆਪਦੇ ਲੈ ਕੇ ਆਏ।
ਅੱਛਾ, ਤੁਹਾਡੀਆਂ JCBਆਂ ਜੀ?
ਜੀ।
ਕਿਹੜੇ ਨਗਰ ਤੋਂ, ਕਿੱਥੋਂ ਆਏ ਜੀ?
ਅਸੀਂ ਜੀਰੇ ਤੋਂ ਆਏ ਹਾਂ ਜੀ।
ਤੇ ਜੀਰੇ ਤੋਂ ਇਹਦਾ ਤੇਲ ਪਾਣੀ ਦਾ ਖਰਚਾ ਕਿਵੇਂ ਤੁਹਾਡੇ ਮਨ ਚ ਵਿੱਚ ਆਇਆ? ਸਰਕਾਰ ਦੇ ਵੱਲੋਂ, ਭਗਵੰਤ ਮਾਨ ਵੱਲੋਂ ਭੇਜਿਆ ਤੁਹਾਨੂੰ ਕਿ ਜਾਂ?
ਨਹੀਂ, ਅਸੀਂ ਆਪਦੇ ਵੱਲੋਂ ਆਏ ਹਾਂ।
ਅਸੀਂ ਆਪਦੇ ਵੱਲੋਂ ਆਏ ਹਾਂ ਜੀ, ਸੇਵਾ 'ਚ ਹੀ ਆਏ ਹਾਂ।
ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਇੱਥੇ ਘਰ ਦੇ ਜਿਹੜਾ ਵਾ ਇੱਕ ਇਹਦੇ ਵਿੱਚ ਪਾਣੀ ਦੇ ਵਿੱਚ ਰੁੜ੍ਹ ਚੁੱਕਾ ਹੈ ਤਾਂ ਬਾਕੀ ਘਰਾਂ ਨੂੰ ਜਿਹੜਾ ਬਚਾਉਣਾ ਹੈ, ਕਿਵੇਂ ਆਇਆ ਤੁਹਾਡੇ ਮਨ 'ਚ?
ਇਹਦਾ ਵੀਰ ਨਾਲ ਸੰਪਰਕ ਹੋਇਆ, ਇਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਰਾਸਤੇ ਦੀ ਬੜੀ ਪ੍ਰੋਬਲਮ ਆ।
ਇਹਨਾਂ ਨਾਲ ਤੁਹਾਡੀ?
ਹਾਂਜੀ।
ਅੱਛਾ।
ਫਿਰ ਸਾਡੇ ਗਰੁੱਪ ਵੱਲੋਂ ਸਾਨੂੰ ਕਿਹਾ ਗਿਆ ਵੀ ਤੁਸੀਂ ਜਾਓ, ਅਸੀਂ ਜੋ ਖਰਚਾ ਹੋਇਆ ਅਸੀਂ ਆਪ ਵੀ ਕਰਾਂਗੇ।
ਤੁਹਾਡਾ ਗਰੁੱਪ ਕਿਹੜਾ ਜੀ?
ਸਾਡਾ ਭੁੱਲਰ ਗਰੁੱਪ ਹੈ ਜੀ।
ਭੁੱਲਰ ਗਰੁੱਪ।
ਹਾਂਜੀ, ਜੀਰੇ ਤੋਂ ਜੀ।
ਅੱਛਾ।
ਹਾਂਜੀ, ਦੋ ਗਰੁੱਪ ਦੀਆਂ ਮਸ਼ੀਨਾਂ ਆਈਆਂ ਹੋਈਆਂ, ਦੋਨੇ ਗਰੁੱਪ ਦੀਆਂ ਮਸ਼ੀਨਾਂ ਕੱਲ੍ਹ ਦੀਆਂ ਚੱਲਦੀਆਂ ਪਈਆਂ, ਸਾਡਾ ਕੱਲ੍ਹ ਦਾ ਬੰਨ੍ਹ ਨਹੀਂ ਬੰਨ੍ਹਿਆ ਜਾ ਰਿਹਾ।
ਅੱਛਾ, ਕੱਲ੍ਹ ਦੀਆਂ ਤੁਸੀਂ ਮਸ਼ੀਨਾਂ ਚਲਾਈਆਂ, ਅਜੇ ਤੱਕ ਬੰਨ੍ਹ ਜਿਹੜਾ ਵਾ ਤੁਹਾਡਾ ਕੰਪਲੀਟ ਨਹੀਂ ਹੋਇਆ?
ਨਹੀਂ ਕੰਪਲੀਟ ਹੋਇਆ, ਕਿਉਂਕਿ ਪਾਣੀ ਵਧ ਰਿਹਾ, ਕਿਤੇ ਘਟ ਰਿਹਾ, ਵਧ ਰਿਹਾ। ਕੱਲ੍ਹ ਘਟ ਗਿਆ ਸੀਗਾ, ਬੰਨ੍ਹ ਬੰਨ੍ਹਤਾ ਸੀਗਾ, ਫੇਰ ਖੁਰ ਗਿਆ। ਹੁਣ ਅਸੀਂ ਬੰਨ੍ਹੀ ਜਾਂਦੇ ਆਂ, ਅਸੀਂ ਸਵੇਰ ਦੇ ਲੱਗੇ ਵੇ ਆਂ, ਜਿੰਨਾ ਕੁ ਬੰਨ੍ਹਿਆ, ਉਦੋਂ ਜ਼ਿਆਦਾ ਖੁਰ ਚੁੱਕਿਆ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਸਰਕਾਰਾਂ ਦਾ ਕੰਮ ਸੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ?
ਇਹ ਸਰਕਾਰਾਂ ਦੀ ਸਾਰੀ ਨਲਾਇਕੀ ਆ ਜੀ। ਹਾਂ। ਜੇ ਉਹ ਚਾਹੁੰਦੀ ਤਾਂ ਪਾਣੀ ਘੱਟ ਦੇ ਲੈਵਲ ਦੇ ਹਿਸਾਬ ਨਾਲ ਰੋਕ ਕੇ ਆਪਣਾ ਛੱਡ ਸਕਦੀ ਸੀ। ਉਹਨਾਂ ਨੇ ਜੋ ਪਾਣੀ ਇੱਕਦਮ ਛੱਡਣ ਦਾ ਇੱਕ ਰੀਜ਼ਨ ਕੀ ਹੈ? ਜਦੋਂ ਆਪਦਾ ਸਟਾਕ ਕਰਦੀ ਹੈ, ਸਟਾਕ ਜੋ ਪਤਾ ਪਿੱਛੋਂ ਬਾਰਿਸ਼ ਜ਼ਿਆਦਾ ਹੈ, ਘਟਾਵੇ। ਵੀ ਪਾਣੀ ਸਟਾਕ ਕਰਨਾ ਆਪਦਾ, ਉਹਨਾਂ ਉਸ ਹਿਸਾਬ ਨਾਲ ਘਟਾਉਂਦੀ ਜਾਵੇ, ਫਿਰ ਉਹ ਉਸ ਹਿਸਾਬ ਨਾਲ ਕਰੇ। ਹੁਣ ਕਿਹਨੇ ਹੀ ਪਾਣੀ ਛੱਡਿਆ, ਇਹ ਜਿਹੜਾ ਬੰਦਾ ਇੱਥੇ ਰਹਿ ਰਿਹਾ, ਉਹਨੂੰ ਕੀ ਪਤਾ ਵੀ ਕਿੰਨਾ ਪਾਣੀ ਆ ਗਿਆ।
ਬਿਲਕੁਲ, ਬਿਲਕੁਲ, ਹਾਂ, ਠੀਕ ਹੈ।
ਇਹ ਸਰਕਾਰਾਂ ਨੂੰ ਆਪ ਸੋਚਣਾ ਚਾਹੀਦਾ, ਜਿਹੜੇ ਬੰਦੇ ਬੰਨ੍ਹ ਤੇ ਰਹਿ ਰਹੇ ਆ, ਕਿੱਧਰ ਜਾਣਗੇ? ਜੇ ਕਿਸੇ ਦੀ ਸਾਰ ਹੀ ਨਹੀਂ ਲੈਣੀ, ਫਿਰ ਇਹੋ ਜਿਹੀ ਸਰਕਾਰ ਤੋਂ ਕੀ ਲੈਣਾ?
ਪਰ ਭਗਵੰਤ ਮਾਨ ਸਰਕਾਰ ਤੇ ਕਹਿ ਰਹੀ ਹੈਲੀਕਾਪਟਰ ਭੇਜਿਆ ਹੋਇਆ ਵਾ, ਜਿਹੜੇ ਸੁਰੱਖਿਅਤ ਥਾਵਾਂ ਤੇ ਜਿਹੜਾ ਵਾ ਲੋਕਾਂ ਨੂੰ ਲੈ ਕੇ ਜਾ ਰਹੇ ਆ।
ਉਹ ਫਿਰ ਪਾਕਿਸਤਾਨ ਵਾਸਤੇ ਛੱਡਿਆ ਉਹਨਾਂ ਨੇ ਗਾਂਹ, ਮੱਝਾਂ ਮੁੱਝਾਂ ਉੱਥੇ ਗਾਂਹ ਛੱਡ ਆਏ ਆ।
ਬਈ ਸਾਡੇ ਕੋਲ ਤਾਂ ਕੱਲ੍ਹ ਦਾ ਕੋਈ ਨਹੀਂ, ਅਸੀਂ ਲੱਗੇ ਹੋਏ ਆ। ਸਾਡੇ ਕੋਲ ਤਾਂ ਅਜੇ ਤੱਕ ਚਾਹ ਰੋਟੀ ਨਹੀਂ ਪਹੁੰਚੀ ਸਰਕਾਰ ਵੱਲੋਂ, ਕੋਈ ਬੰਦਾ ਆਇਆ ਬਈ ਇੱਥੇ ਮੁਲਾਜ਼ਮ।
ਅਸੀਂ ਆਪਣੇ
ਸਾਡੇ ਉਹ ਕਿੱਥੋਂ ਆਏ?
ਅੱਛਾ, ਮਤਲਬ ਕਿਸੇ ਦੇ ਧਿਆਨ ਵਿੱਚ ਹੈ ਨਹੀਂ ਵੀ ਤੁਸੀਂ ਬੰਨ੍ਹ ਬੰਨ੍ਹ ਰਹੇ ਹੋ, ਲੋਕਾਂ ਦਾ ਬਚਾਅ ਕਰ ਰਹੇ ਹੋ?
ਨਾ, ਨਾ, ਨਾ ਜੀ, ਸਾਡੀ ਉਹ 30 ਕਿਲੋਮੀਟਰ ਤੋਂ ਰੋਟੀ ਆਈ ਹੈ, ਹੁਣ ਆਈ ਹੈ, ਹੁਣ ਖਾਧੀ ਹੈ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਗੱਡੀ ਵਾਲੇ ਦੇ ਕੇ ਗਏ, ਅਸੀਂ ਖਾ ਕੇ ਫੇਰ ਅਸੀਂ ਫੇਰ ਲੱਗੇ ਆ।
ਤੇ ਇੱਥੇ ਤੇ ਸਰਕਾਰ ਦਾ ਕੋਈ ਆਉਂਦਾ, ਸਾਡੇ ਕੋਲੇ ਆਉਂਦਾ ਨਾ ਕੱਲ੍ਹ ਦਾ, ਇੱਥੇ ਆ ਕੇ ਪੁੱਛਦਾ ਭਾਈ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਜਾਂ ਤੇਲ ਚਾਹੀਦਾ ਜਾਂ ਤੁਹਾਨੂੰ ਖਾਣ ਵਾਸਤੇ ਕੁਝ ਚਾਹੀਦਾ।
ਤੁਹਾਡੇ ਇਲਾਕੇ ਦੇ MLA ਸਾਹਿਬ ਕੌਣ ਨੇ ਇੱਧਰ?
ਕਟਾਰੀਆ ਸਾਹਿਬ ਜੀ।
ਕਟਾਰੀਆ ਸਾਹਿਬ ਜੀ। ਹਾਂਜੀ। ਮਾਰਿਆ ਚੱਕਰ ਚੁੱਕਰ ਨਾ?
ਨਹੀਂ, ਨਹੀਂ, ਜੇ ਕੋਈ ਮਾਰਿਆ ਹੋਊ, ਜਦੋਂ ਪਾਣੀ ਫੁੱਲ ਇੱਥੇ ਵਗਦਾ ਸੀ, ਉਦੋਂ ਬੰਨ੍ਹ ਤੋਂ ਵੇਖ ਕੇ ਤੇ ਵਾਪਸ।
ਪਰ ਉਹ ਤੇ ਕਈ ਬੇੜੀਆਂ ਲੈ ਲੈ ਵਿੱਚ ਕਹਿੰਦੇ ਅਸੀਂ ਆਉਣ ਡਏ, ਲੋਕਾਂ ਨੂੰ ਸੁਰੱਖਿਅਤ ਕਰਨ ਡਏ ਆਂ। ਆਮ ਆਦਮੀ ਪਾਰਟੀ ਕਹਿੰਦੇ ਤੁਹਾਡੇ ਬਦਲਾਅ ਵਾਸਤੇ ਆਈ, ਆਮ ਲੋਕਾਂ ਦੀ ਪਾਰਟੀ ਹੈ।
ਉਹ ਤਾਂ ਬਦਲਾਅ ਹੀ ਲਿਆਉਣ ਡਿਆ ਆ, ਵੇਖੋ ਪਾਣੀ ਆ ਜਾਂਦਾ, ਹਰ ਸਾਲ ਪਾਣੀ ਆ ਜਾਂਦਾ, ਬਦਲਾਅ ਹੀ ਆ, ਹੋਰ ਕੀ ਆ।
ਇਹ ਹਰ ਸਾਲ ਤੇ ਪਾਣੀ ਆਉਂਦਾ ਤੇ ਪਰ ਇਹ ਸਰਕਾਰ ਨੂੰ ਇਹ ਨਹੀਂ ਚਾਹੀਦਾ ਵੀ ਜਦੋਂ ਕੁ ਪਾਣੀ ਆ ਜਾਂਦਾ ਉਦੋਂ ਕੁ ਹਾਂ ਨਿਊਜ਼ ਚੈਨਲਾਂ ਤੇ ਵੀ ਸੁਰਖੀਆਂ ਬਣ ਗਈਆਂ, ਤੇ ਇਹਦਾ ਕੋਈ ਪੱਕਾ ਪ੍ਰਬੰਧ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ?
ਵੇਖੋ ਜੀ, ਪੱਕਾ ਪ੍ਰਬੰਧ ਹੈਗਾ। ਹਾਂ। ਇਹ ਜਾਣ ਕੇ ਨਹੀਂ ਕਰਦੇ। ਅੱਛਾ। 1600 ਫੁੱਟ ਡੈਮ ਆ। ਹਾਂ। ਤੇ ਉਹਨੂੰ ਕੀ ਗੱਲ, ਇਹ 1200 ਫੁੱਟ ਤੇ ਕਿਉਂ ਨਹੀਂ ਰੱਖਦੇ ਪਹਿਲਾਂ? ਪਹਿਲਾਂ ਡਾਊਨ ਰੱਖਣ ਉਹਨੂੰ। ਮੰਨ ਲਓ ਜੇ 400 ਫੁੱਟ ਵੀ ਭਰ ਜੂਗਾ, 2 ਮਹੀਨੇ ਬਰਸਾਤ ਹੁੰਦੀ ਆ। ਅੱਛਾ। ਤੇ ਜੇ ਰੋਜ਼ ਦਾ ਵੀ 1 ਫੁੱਟ ਵਧੇ ਤੇ 60 ਦਿਨ ਬਣਨੇ ਆ।
ਪਰ ਤੁਹਾਨੂੰ ਕੀ ਲੱਗਦਾ ਕਿ ਬਰਸਾਤ ਦੇ ਨਾਲ ਹੀ ਜਿਹੜਾ ਵਾ ਐਡੀ ਪ੍ਰਲਏ ਜਿਹੜੀ ਆਈ ਹੈ ਪੰਜਾਬ ਦੇ ਵਿੱਚ, ਬਰਸਾਤ ਦੇ ਕਾਰਨ ਆਈ ਹੋਊਗੀ?
ਚਲੋ, ਇਹ ਆਂਹਦੇ ਬਰਸਾਤ ਹੋ ਗਈ ਤੇ ਪਾਣੀ ਆ ਗਿਆ। ਤੇ ਜਦੋਂ ਇਹਨਾਂ ਨੂੰ ਪਤਾ ਹੈ ਬਰਸਾਤ ਹੋਣ ਡਈ, ਪਾਣੀ ਪਹਿਲਾਂ ਕਿਉਂ ਨਹੀਂ ਰਿਲੀਜ਼ ਕੀਤਾ ਇਹਨਾਂ ਨੇ? ਬਿਲਕੁਲ। ਪਹਿਲਾਂ ਕਰਦੇ, ਪਾਣੀ ਇਕੱਠਾ ਕਰਕੇ ਬਾਅਦ ਚ ਛੱਡਿਆ, ਪੰਜਾਬ ਡੋਬਿਆ, ਮੁੜ ਕੇ ਪਾਕਿਸਤਾਨ ਡੋਬਿਆ ਇਹਨਾਂ ਨੇ।
ਹੁਣ ਮੋਦੀ ਸਰਕਾਰ ਨੇ 1600 ਕਰੋੜ ਰੁਪਈਆ ਤੇ ਜਿਹੜਾ ਵਾ ਪੰਜਾਬ ਨੂੰ ਦੇਣਾ ਵਾਜਬ ਸਮਝਿਆ, ਪਰ ਇਹ ਕਹਿੰਦੇ ਅਸੀਂ ਤੁਹਾਡੇ ਕੋਲੋਂ ਇੰਨੇ ਪੈਸੇ ਨਹੀਂ ਲੈਣੇ, ਬਹੁਤ ਥੋੜ੍ਹੇ ਪੈਸੇ ਦੇ ਰਹੇ ਹੋ, ਪਰ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਹੋ ਸਾਡੇ ਨਾਲ।
ਵੇਖੋ ਜੀ, ਭਾਵੇਂ 1600 ਕਰੋੜ ਮਿਲ ਜੇ ਇਹਨਾਂ ਨੂੰ, ਤਾਂ ਭਾਵੇਂ 20,000 ਕਰੋੜ ਮਿਲ ਜੇ, ਉਹ ਥੱਲੇ ਗਰਾਊਂਡ ਲੈਵਲ ਤੇ ਨਹੀਂ ਆਉਣਾ। ਉਹ ਇਹਨਾਂ ਦੇ ਢਿੱਡਾਂ 'ਚ ਹੀ ਪੈਣਾ।
ਕੀ ਇਲਜ਼ਾਮ ਬਹੁਤ ਵੱਡੇ ਲਾ ਰਹੇ ਤੁਸੀਂ।
ਮੈਂ ਜਿੱਥੇ ਮਰਜ਼ੀ, ਮੈਂ ਇਕੱਲਾ ਨਹੀਂ, ਹਾਂ। ਇੱਥੇ ਜਿਹੜੇ ਮਰਜ਼ੀ ਕਿਸਾਨ ਨੂੰ ਪੁੱਛ ਲਓ। ਅੱਛਾ। ਇਹ ਸਰਕਾਰ ਨੇ ਕਦੀ 2023 ਦੇ ਵਿੱਚ ਹੜ੍ਹ ਆਇਆ, 88 ਦੇ ਵਿੱਚ ਆਇਆ, 95 ਦੇ ਵਿੱਚ ਆਇਆ, ਕੀ ਇਹਨਾਂ ਨੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ? ਕੀ ਲੋਕਾਂ ਨੂੰ ਪੈਲੀਆਂ ਬਣਾ ਕੇ ਦਿੱਤੀਆਂ ਇਹਨਾਂ ਨੇ?
ਪਰ ਹੁਣ ਤਾਂ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਲੋਕਾਂ ਦੇ ਘਰ ਜਿਹੜੇ 45 ਦਿਨਾਂ ਦੇ ਵਿੱਚ ਜਿਹੜਾ ਵਾ ਉਹ ਬਣਾ ਕੇ ਦਿੱਤੇ ਜਾਣਗੇ।
ਤੁਸੀਂ ਆਂਹਦੇ ਜੇ ਨਾ 45 ਦਿਨਾਂ 'ਚ।
ਨਹੀਂ, ਅਸੀਂ ਨਹੀਂ ਕਹਿ ਰਹੇ, ਭਗਵੰਤ ਮਾਨ ਸਰਕਾਰ ਕਹਿ
ਚਲੋ, ਸਰਕਾਰ ਹੀ ਆਂਹਦੀ ਆ। ਤੁਸੀਂ ਇਹ ਦੱਸਣ ਡਏ ਜੇ ਮੈਨੂੰ ਵੀ 45 ਦਿਨਾਂ ਦੇ ਵਿੱਚ ਤੁਹਾਨੂੰ ਕਿਹਾ ਹੋਊਗਾ ਉਹਨਾਂ ਨੇ। ਮੇਰੇ ਦੋ ਕਮਰੇ ਡਿੱਗੇ ਆ। ਹਾਂਜੀ। ਇਹਨਾਂ ਨੂੰ ਆਖੋ ਮੈਨੂੰ 6 ਮਹੀਨਿਆਂ ਨੂੰ ਰਿਪੇਅਰ ਕਰ ਦੇਣ।
ਅੱਛਾ, ਮਤਲਬ ਤੁਹਾਨੂੰ ਯਕੀਨ ਨਹੀਂ ਹੈ ਸਰਕਾਰ ਤੇ ਵੀ ਸਰਕਾਰ ਇਹ ਕੰਮ ਮਤਲਬ
ਮੈਂ ਤੁਹਾਨੂੰ ਵੀਰ ਜੀ ਦੱਸੀ ਜਾਨਾ ਵੀ ਇਹਨਾਂ ਨੂੰ ਆ 45 ਦਿਨ ਤਾਂ ਬੜੇ ਥੋੜ੍ਹੇ ਆ, 6 ਮਹੀਨੇ ਮੈਂ ਟਾਈਮ ਦੇ ਦਿੰਦਾ, ਤੁਸੀਂ ਵੀਡੀਓ ਬਣਾ ਲਿਓ, ਮੇਰੇ ਨਾਲ ਚਲੇ ਲਿਓ ਤੇ 6 ਮਹੀਨਿਆਂ ਨੂੰ ਵੀ ਆਣ ਕੇ ਕਮਰੇ ਵੇਖ ਲਿਆ ਜੇ।
ਅੱਛਾ, ਜਿਵੇਂ ਪਾਣੀ ਆਇਆ, ਰੇਤਾ ਵਧੀ ਹੈ, ਤਾਂ ਜਿੱਥੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਤੁਹਾਡੇ ਲਾਗੇ ਬੰਨੇ ਇਵੇਂ ਦੇ ਵੀ ਘਰ ਹੈਗੇ ਮਾਤੜਾਂ ਦੇ, ਗਰੀਬ ਐਸਸੀ ਭਾਈਚਾਰੇ ਦੇ ਜਾਂ ਕੋਈ ਗਰੀਬ ਵਰਗ ਦੇ ਵੀ ਉੱਥੇ ਲਾਗੇ ਘਰ ਘੁਰ ਡਿੱਗੇ ਨੇ?
ਬਿਲਕੁਲ ਵੀਰ, ਆਵੇ ਆਹ ਰਾਜ ਸਿੱਖ ਆ ਪਰਿਵਾਰ ਆ। ਹਾਂ। ਇਹਨਾਂ ਦਾ ਇੱਥੇ ਘਰ ਸੀ, ਉਹ ਰੁੜ੍ਹ ਗਿਆ। ਬਿਲਕੁਲ। ਤਿੰਨ ਘਰ ਇੱਥੇ ਸੀ।
ਅੱਛਾ, ਤਿੰਨ ਹੋਰ ਸੀਗੇ।
ਉਹ ਉੱਥੇ, ਉਹ ਜਿਹੜਾ ਹੁਣ ਪਾਣੀ ਵਗਣ ਡਿਆ ਜਿੱਥੇ। ਹਾਂ। ਉਹ ਘਰ ਤੇ ਰੁੜ੍ਹਨੇ ਰੁੜ੍ਹਨੇ ਉਹਨਾਂ ਦਾ ਸਮਾਨ ਟਰੈਕਟਰਾਂ ਤੱਕ, ਤਵੀਆਂ ਤੱਕ, ਹਲਾਂ ਤੱਕ ਰੁੜ੍ਹ ਗਿਆ। ਅੱਛਾ। ਕੀ ਉਹ ਸਰਕਾਰ ਨੇ ਦੇ ਤਾ ਉਹਨਾਂ ਨੂੰ ਟਰੈਕਟਰ? ਉਹ ਵੀਰਾਂ ਨੇ ਬਾਹਰੋਂ ਸੇਵਾ ਆਈ, ਉਹਨਾਂ ਨੇ ਟਰੈਕਟਰ ਦਿੱਤਾ ਉਹਨਾਂ ਨੂੰ। ਅੱਛਾ। ਕੀ ਉਹ ਸਰਕਾਰ ਨੇ ਦੇ ਤਾ? ਉਹ ਸਰਕਾਰ ਤੇ ਇੰਜ ਸਿਰਫ ਢੋਂਗ ਕਰਦੀ ਆ, ਵੋਟਾਂ ਲੈ ਲੈਂਦੀ ਆ ਬਸ, ਮੁੜ ਕੇ ਕੋਈ ਨਹੀਂ ਪੁੱਛਦੇ। ਜਦੋਂ ਲੋੜ ਹੁੰਦੀ ਉਦੋਂ ਪੁੱਛਦੇ ਘਰਾਂ ਜਾਣ ਆਣ ਕੇ, ਬਾਅਦ ਚ ਕੋਈ ਨਹੀਂ ਪੁੱਛਦਾ।
ਸੋ ਫਿਰੋਜ਼ਪੁਰ ਇਲਾਕੇ ਦੇ ਇਹ ਹਾਲਾਤ ਨੇ, ਜਿੱਥੇ ਸਰਕਾਰ ਸੋਸ਼ਲ ਮੀਡੀਆ ਦੇ ਉੱਪਰ ਵੱਡੀਆਂ ਵੱਡੀਆਂ ਡੀਂਗਾਂ ਜਿਹੜਾ ਮਾਰਦੀ ਹੈ, ਪਰ ਜੇ ਗਰਾਊਂਡ ਲੈਵਲ ਤੇ ਆ ਕੇ ਦੇਖਿਆ ਜਾਵੇ ਤਾਂ ਇਹਨਾਂ ਦੀ ਸਾਰ ਲੈਣ ਵਾਸਤੇ ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ। ਹਾਲਾਂਕਿ ਇੱਥੇ ਜਿਹੜੇ ਫਿਰ ਸੇਵਾ ਸੁਸਾਇਟੀਆਂ ਵਾਲੇ ਨੇ, ਉਹੀ ਇੱਥੇ ਪੱਠਾ ਦੱਥਾ ਜਾਂ ਕੋਈ ਲੰਗਰ ਪ੍ਰਸ਼ਾਦੇ ਦੀ ਸੇਵਾ ਲੈ ਕੇ ਆਉਂਦੇ?
ਬਿਲਕੁਲ ਵੀਰ।
ਕਿਹਨਾਂ ਦੇ ਵੱਲੋਂ ਇੱਥੇ ਜਿਹੜੀ ਸੇਵਾ ਕੀਤੀ ਜਾ ਰਹੀ, ਕੋਈ ਹੈ ਕੋਈ ਸੁਸਾਇਟੀ?
ਅੰਮ੍ਰਿਤਪਾਲ ਦੀ ਟੀਮ। ਅੱਛਾ। ਹਾਂਜੀ, ਉਹਨਾਂ ਦੀ ਟੀਮ ਆਉਂਦੀ ਆ ਜਾਂ ਖਾਲਸਾ ਏਡ ਆ।
ਦੋਨੋਂ ਹੀ?
ਹਾਂਜੀ।
ਪਰ ਇਹ ਤੇ ਕਹਿਣ ਡਏ ਵੀ ਅੰਮ੍ਰਿਤਪਾਲ ਤੇ ਐਲੀਗੇਸ਼ਨ ਹੀ ਬੜੇ ਲਾਈ ਜਾ ਰਹੇ ਆ ਤੇ ਕਹਿੰਦੇ ਵੀ ਜਿਵੇਂ ਅੰਮ੍ਰਿਤਪਾਲ, ਪਿੱਛੇ ਜਿਹੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਗਈ, ਹਰਪਾਲ ਸਿੰਘ ਅੰਮ੍ਰਿਤਪਾਲ ਦੀ ਮਾਤਾ ਨੂੰ ਕਹਿਣ ਡਿਆ ਕਿ ਅੰਮ੍ਰਿਤਪਾਲ ਨੇ ਅੱਗ ਬਹੁਤ ਲਾਤੀ ਪੰਜਾਬ ਦੇ ਵਿੱਚ।
ਉਹਨਾਂ ਨੇ ਆਪੇ ਅੱਗ ਲਾਤੀ ਆ, ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਨਸ਼ਾ ਛੁਡਾ ਤਾ, ਜਿਹੜੇ ਕੋਈ ਗਲਤ ਕੰਮ ਕਰਦੇ ਉਹਨਾਂ ਨੂੰ ਸਹੀ ਰਸਤੇ ਪਾ ਤਾ, ਉਹਨਾਂ ਨੇ ਆਪੇ ਅੱਗ ਲਾਈ ਆ।
ਉਹ ਕਹਿੰਦੇ ਪੈਸਾ ਬਹੁਤ ਇਕੱਠਾ ਕਰ ਲਿਆ ਇਹਨਾਂ ਨੇ।
ਹਾਂ, ਉਹਨਾਂ ਨੇ ਪੈਸਾ ਇਕੱਠਾ ਕਰ ਲਿਆ ਲੋਕਾਂ ਦਾ, ਸੰਗਤ ਦਿੰਦੀ ਉਹਨਾਂ ਨੂੰ, ਕਰ ਲਿਆ ਹੋਊਗਾ। ਤੇ ਸੰਗਤ ਚੋਂ ਵੰਡੀ ਜਾਣ ਡਏ ਆ।
ਵੰਡੀ ਜਾਣ ਡਏ।
ਇਹ ਦੱਸਣ, ਸਰਕਾਰ ਦੱਸੇ ਅਸੀਂ ਕੀ ਦਿੱਤਾ ਕਿਸੇ ਨੂੰ।
ਸੁਖਬੀਰ ਬਾਦਲ ਸਾਹਿਬ ਆਏ ਇੱਧਰ ਨੂੰ ਕਦੀ?
ਉਹ ਆਏ ਸੀ, ਉਹ ਵੀ ਇੱਥੋਂ ਬੰਨ੍ਹ ਤੋਂ ਗੇੜਾ ਮਾਰ ਕੇ ਚਲੇ ਗਏ।
ਬੰਨ੍ਹ ਤੋਂ ਗੇੜਾ ਮਾਰ ਕੇ।
ਆਂਹਦੇ ਆ ਡੀਜ਼ਲ ਦੇਵਾਂਗੇ, ਟਰੈਕਟਰ ਦੇਵਾਂਗੇ।
ਅੱਛਾ, ਮਤਲਬ ਉਹਨਾਂ ਦੇ ਡੀਜ਼ਲ ਦੇ ਨਾਲ ਜਿਹੜੀਆਂ ਮਸ਼ੀਨਾਂ ਇਹ ਚੱਲਣ ਡਈਆਂ?
ਨਹੀਂ, ਨਹੀਂ, ਇਹਦੇ ਵੀਰ ਆਏ ਆ ਸਾਡੇ।
ਤੇ ਤੁਹਾਨੂੰ ਸੁਖਬੀਰ ਬਾਦਲ ਸਾਹਿਬ ਪ੍ਰੋਵਾਈਡ ਕਰਾਇਆ ਗਿਆ?
ਨਹੀਂ, ਨਹੀਂ, ਅਸੀਂ ਆਪਦੇ ਕੋਲ।
ਉਹ ਡੀਜ਼ਲ ਕਿਹਨੂੰ ਦੇ ਗਏ ਫਿਰ?
ਇਹ ਤਾਂ ਸਾਡੇ ਦੋ ਗਰੁੱਪ ਆ ਜੀ, ਹੈਪੀ ਗਰੁੱਪ ਤੇ ਭੁੱਲਰ ਗਰੁੱਪ। ਅੱਛਾ। ਦੋਵਾਂ ਦੀਆਂ ਲੱਗੀਆਂ ਹੋਈਆਂ ਮਸ਼ੀਨਾਂ ਇੱਥੇ।
ਸੋ ਸਿਆਸਤ ਜਿਹੜੀ ਹੈ, ਇੱਕ ਬੰਨੇ ਤਾਂ ਗਰੀਬ ਲੋਕਾਂ ਦੇ ਘਰ ਜਿਹੜੇ ਆ ਤਬਾਹ ਹੋ ਚੁੱਕੇ ਨੇ, ਤੇ ਪਰ ਸਿਆਸਤ ਜਿਹੜੀ ਹੈ ਜੇ ਪੂਰੀ ਤਰ੍ਹਾਂ ਦੀ ਜਿਹੜੀ ਗਰਮਾਈ ਹੋਈ ਹੈ, ਕੋਈ ਡੀਜ਼ਲ ਦੇ ਲਾਰੇ ਲਾ ਕੇ ਜਾ ਰਿਹਾ ਇੱਥੇ, ਤਾਂ ਕੋਈ ਘਰ ਬਣਾ ਕੇ ਦੇਣ ਦੀ ਜਿਹੜੀ ਹੈ ਗੱਲ ਕਰ ਰਿਹਾ ਹੈ, ਪਰ ਗਰਾਊਂਡ ਲੈਵਲ ਤੇ ਆਣ ਕੇ ਵੇਖੀਏ ਤੇ ਇੱਥੇ ਕਿੰਨੀ ਕਿੰਨੀ ਰੇਤਾ ਜਿਹੜੀ ਹੈ ਭਾਜੀ ਇੱਥੇ ਹੋ ਚੁੱਕੀ ਹੈ?
ਇਹ ਵੀਰੇ 10 ਤੋਂ 15 ਫੁੱਟ ਵੀ ਹੈਗੀ ਆ, ਕਿਤੇ 10 ਫੁੱਟ ਵੀ ਹੈਗੀ, ਕਿਤੇ 5 ਫੁੱਟ ਵੀ ਹੈਗੀ ਆ।
ਇੱਥੇ ਕੀ ਕੋਈ ਫਸਲ ਸੀਗੀ ਇੱਥੇ?
ਝੋਨਾ ਸੀ ਵੀਰ।
ਝੋਨਾ ਸੀਗਾ।
ਹਾਂ, ਉਹ ਵੇਖੋ, ਉਹ ਉੱਥੇ ਝੋਨਾ ਸੀ, ਉਹ ਪਰੇ ਮੱਕੀ ਸੀ, ਉਹ ਪਰੇ ਕਮਾਦ ਆ।
ਹਾਂ, ਪਰੇ ਕਮਾਦ ਹੈ।
ਹਾਂ, ਇੱਥੇ ਫੇਰ ਮੱਕੀ ਸੀ ਇੱਧਰ ਨੂੰ, ਇੱਥੇ ਸਾਰੇ ਝੋਨਾ ਸੀ।
ਸੋ ਇਹ ਫਿਰੋਜ਼ਪੁਰ ਇਲਾਕੇ ਦੇ ਹਾਲਾਤ ਨੇ। ਸਰਕਾਰ ਦੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਿਹੜੀ ਨਲਾਇਕੀ ਹੈ, ਉਹ ਸਾਹਮਣੇ ਆ ਰਹੀ ਹੈ ਕਿ ਸੋਸ਼ਲ ਮੀਡੀਆ ਉੱਪਰ ਤੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਡੀਂਗਾਂ ਉਹ ਮਾਰੀਆਂ ਜਾਂਦੀਆਂ ਨੇ, ਪਰ ਜੇ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਗਰਾਊਂਡ ਲੈਵਲ ਤੇ ਅਜੇ ਤੱਕ ਇਹਨਾਂ ਦੇ ਕੋਲ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਵਾ ਉਹ ਨਹੀਂ ਪਹੁੰਚਿਆ।
ਅਜਮੇਰ ਸਿੰਘ ਜੀ।
ਜਦੋਂ ਇੱਥੇ ਪਾਣੀ ਆਉਂਦਾ ਏ, ਹੜ੍ਹਾਂ ਦਾ ਪਾਣੀ ਆਉਂਦਾ ਏ, ਤਾਂ ਸਾਨੂੰ ਪਤਾ ਲੱਗਾ ਕਿ ਤੁਸੀਂ ਡੰਗਰ ਡੁੰਗਰ ਜਿਹੜੇ ਲੋਕਾਂ ਦੇ ਤੁਸੀਂ ਸਾਰੇ ਕੱਢੇ ਕੁੱਢੇ ਇੱਥੋਂ।
ਹਾਂਜੀ, ਇੱਕ ਨਾਲ ਦੋ ਬੰਦੇ ਹੋਰ ਸੀ ਮੇਰੇ, ਉਹ ਗੁਆਂਢੀ ਸਾਡੇ ਚਾਚਾ ਹੀ ਲੱਗਦੇ ਆ। ਤੇ ਇੱਥੇ ਪਾਣੀ ਪਹਿਲਾਂ ਤਾਂ ਚੱਲਿਆ ਨਾਰਮਲ ਜਿਹਾ, ਮਹੀਨਾ ਡੇਢ 20 ਦਿਨਾਂ ਨਾਰਮਲ ਚੱਲਿਆ ਤੇ ਉਦੋਂ ਲੋਕਾਂ ਆਖਿਆ ਵੀ ਲਹਿ ਜੂ ਪਾਣੀ, ਵੀ ਡੰਗਰ ਮਾਲ ਕਾਹਨੂੰ ਕੱਢਣਾ।
ਪਹਿਲੋਂ ਸਾਨੂੰ ਇਹ ਦੱਸੋ ਕਿ ਇਹ ਇਲਾਕਾ ਕਿਹੜਾ ਵਾ ਤੇ ਇਹ ਪਿੰਡ ਕਿਹੜਾ ਵਾ ਜਿੱਥੇ ਆਪਾਂ ਖੜ੍ਹੇ ਹੁਣ?
ਆਹ ਇਹ ਬਸਤੀ ਲਾਲ ਸਿੰਘ ਵਾਲੀ।
ਤੇ ਕਿਹੜਾ ਜ਼ਿਲ੍ਹਾ ਪੈਂਦਾ?
ਜ਼ਿਲ੍ਹਾ ਨੂੰ ਫਿਰੋਜ਼ਪੁਰ।
ਫਿਰੋਜ਼ਪੁਰ।
ਹਾਂਜੀ।
ਅੱਛਾ, ਹੁਣ ਦੱਸੋ ਤੁਸੀਂ ਵੀ, ਅੱਛਾ, ਅੱਗੇ ਕੀ ਹੋਇਆ ਫਿਰ?
ਅੱਗੇ ਫਿਰ ਵੀ ਪਾਣੀ ਥੋੜ੍ਹਾ ਜਿਹਾ ਜਦੋਂ ਉਦੋਂ ਰਹੇ ਲੋਕ ਘਰੇ ਵੀ ਪਾਣੀ ਲਹਿ ਜੂਗਾ। ਫਿਰ ਇੱਕ ਰਾਤ ਇਹਨਾਂ ਪਾਣੀ ਛੱਡਿਆ ਵਾ, ਹੱਦੋਂ ਜ਼ਿਆਦਾ ਹੋ ਗਿਆ ਪਾਣੀ। ਦਿਨ ਚੜ੍ਹਦੇ ਚੜ੍ਹਦੇ ਨੂੰ ਪਾਣੀ ਇੱਥੇ ਵੀ ਯਾਨੀ ਕਿ 3.5 ਲੱਖ ਪਾਣੀ ਛੱਡ ਘੱਤਿਆ ਇਹਨਾਂ। ਅੱਛਾ। ਤੇ ਫਿਰ ਮਾਲ ਡੰਗਰ ਕੱਢਣ ਲੱਗੇ ਸ਼ੁਰੂ ਹੋ ਗਏ, ਮਾਲ ਡੰਗਰ ਥੋੜ੍ਹਾ ਲੋਕਾਂ ਨੇ ਕਢਾਇਆ ਫਿਰ।
ਅੱਗੇ ਕੋਈ ਤੁਹਾਨੂੰ ਵਾਰਨਿੰਗ ਦੇਣ ਵਾਸਤੇ ਨਹੀਂ ਕੋਈ ਆਇਆ ਵੀ ਪਾਣੀ ਛੱਡਣ ਲੱਗੇ ਆ ਜਾਂ ਆਪਣਾ ਡੰਗਰ ਵੱਛਾ ਸਾਂਭ ਲਓ ਜਾਂ ਘਰ ਪਿੱਛੇ ਕਰ ਲਓ?
ਨਾ, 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 ਜਵਾਕ ਵੀ ਲੋਕਾਂ ਦੇ ਵਿੱਚ ਇਹਦੇ ਨਾਲ ਜਵਾਕ ਵੀ ਕੱਢ ਕੇ ਲਿਆਏ, ਮਾਲ ਡੰਗਰ ਵੀ ਨਾਲ ਤੇ ਨਾਲ ਜਵਾਕ ਵੀ ਬੇੜੀਆਂ ਕੱਢ ਕੇ ਲਿਆਏ ਲੋਕਾਂ ਦੇ ਵੀ ਇੱਥੋਂ ਮਾਲ ਡੰਗਰ। ਇੱਥੋਂ 100 ਮੈਂ ਇੱਥੋਂ ਅੱਜ ਤੇ ਦਰਿਆ ਵਗਣ ਡਿਆ, ਇੱਥੇ ਘਰ ਸੀ ਚਾਰ ਘਰ, ਹੁਣ ਜਿੱਥੇ ਆ ਦਰਿਆ ਵਗਣ ਡਿਆ।
JCB ਚੱਲ ਰਹੀ ਹੈ।
ਹਾਂ, ਇੱਥੇ ਚਾਰ ਘਰ ਸੀ, ਚਾਰੇ ਘਰ ਢਹਿ ਗਏ ਆ ਤੇ 100 ਮੱਝ ਇਹਨਾਂ ਦੀ ਹੋਣੀ ਹੈ ਜੋ ਅਸੀਂ ਕੱਢਿਆ ਪਾਣੀ। ਤੇ ਫਲ ਨਿੱਕੇ ਨਿੱਕੇ 200-100 ਰੁੜ੍ਹ ਗਏ ਵਿੱਚੋਂ, ਵੱਛੀਆਂ ਵੁੱਛੀਆਂ ਜਿਹੀਆਂ। ਜੇਕਰ ਨਿੱਕੇ ਫਲ ਕਮਜ਼ੋਰ ਸੀ, ਉਹ ਰੁੜ੍ਹ ਗਏ। ਅੱਛਾ, ਉਹ ਨਹੀਂ ਕੱਢੇ ਗਏ। ਅੱਛਾ। ਤੇ ਜਿਹੜੇ ਵੱਡੇ ਡੰਗਰ ਸੀ, ਉਹ ਤਗੜੇ ਹੋ ਕੇ ਕੱਢੇ। ਪਾਣੀ ਵੀ ਹੱਦੋਂ ਜ਼ਿਆਦਾ, ਪਾਣੀ ਵੀ ਆਖੇ ਵੀ ਅੱਜ ਹੀ ਮੈਂ ਪਾਣੀ ਇੰਨਾ ਛੱਡਤਾ ਸੀ, 4 ਲੱਖ ਪਾਣੀ ਛੱਡਤਾ ਸੀ ਜਦੋਂ ਇਹਨਾਂ ਡੰਗਰ ਕੱਢੇ।
ਕੀ ਲੱਗਦਾ ਜਿਹੜਾ ਇਹਨਾਂ ਦਾ ਇੰਨਾ ਨੁਕਸਾਨ ਹੋ ਗਿਆ, ਕੀ ਭਰਪਾਈ ਸਰਕਾਰ ਕਰ ਪਾਊਗੀ ਇੰਨੀ ਕਿ ਜਾਂ?
ਨਹੀਂ, ਮੁਸ਼ਕਲ ਆ, ਸਰਕਾਰ ਨੇ ਕਰਨਾ, ਸਰਕਾਰ ਨੇ ਅਜੇ ਤਾਈਂ ਨਹੀਂ ਕੀਤਾ ਤੇ ਸਰਕਾਰ ਨੇ ਹੁਣ ਗਾਂਹ ਕੀ ਕਰ ਦੇਣਾ।
ਉਹ ਏਕੜ ਦਾ ਕਹਿੰਦੇ 20,000 ਰੁਪਈਆ।
23 'ਚ ਨਹੀਂ ਕੀਤਾ ਸਰਕਾਰ ਨੇ। 23 'ਚ ਇੰਨਾ ਫਸਲਾਂ ਮਰ ਗਈਆਂ ਤੇ ਲੋਕਾਂ ਦੇ ਘਰ ਤਬਾਹ ਹੋ ਗਏ, ਕੋਈ ਢਹਿ ਗਏ, ਜਾਨੀ ਨੁਕਸਾਨ ਹੋ ਗਿਆ। ਕਦੀ ਆਂਹਦਾ ਨਹੀਂ ਮੁਰਗੀ ਦਾ ਮੈਂ ਮਰੀ ਦਾ ਵੀ ਦੇਊਂਗਾ ਮੁਆਵਜ਼ਾ। ਤੇ ਮੈਨੂੰ ਲੱਗਦਾ ਨਾ ਮੈਂਹ ਮਰੀ ਦਾ ਨਹੀਂ ਮੁਆਵਜ਼ਾ ਦਿੱਤਾ ਤੇ ਮੁਰਗੀ ਦਾ ਗੱਲ ਹੀ ਦੂਰ ਦੀ। ਮੱਝ ਮਰੀ ਦਾ ਨਹੀਂ ਮੁਆਵਜ਼ਾ।
ਇਹ ਜਿਹੜੇ ਪਰਿਵਾਰ ਨੇ, ਇਹ ਕਦੋਂ ਤੋਂ ਇੱਥੇ ਰਹਿ ਰਹੇ ਸੀ?
ਪਰਿਵਾਰ ਇਹਨਾਂ ਜੱਦੀ ਪੁਸ਼ਤੀ ਜ਼ਮੀਨਾਂ।
ਜੱਦੀ ਪੁਸ਼ਤੀ।
ਹਾਂਜੀ। ਅੱਛਾ। ਜੱਦੀ ਪੁਸ਼ਤੀ ਜ਼ਮੀਨਾਂ ਦੇ ਨੇ ਘਰ ਇਹਨਾਂ ਬਣਾਏ ਬੜੇ ਚਿਰ ਦੇ ਵੀ ਇੱਥੇ ਉਦੋਂ ਪਾਣੀ ਨਾਰਮਲ ਜਿਹਾ ਆਉਂਦੇ ਹੁੰਦੇ, ਥੋੜ੍ਹੇ ਆਉਂਦੇ ਹੁੰਦੇ, ਪਾਣੀ ਘੱਟ ਚੱਲ ਜਾਣਾ ਵਾ। ਹੁਣ 23 'ਚ ਤੇ 88 ਵਾਲਾ ਪਾਣੀ ਜਦੋਂ ਆਇਆ ਤੇ ਜਾਂ ਹੁਣ ਜਿਹੜਾ ਆਇਆ 25 'ਚ, ਇਹ ਹੱਦੋਂ ਜ਼ਿਆਦਾ ਪਾਣੀ ਆਇਆ।
ਕੋਈ ਜਿਹੜੀਆਂ ਤੁਹਾਡੀਆਂ ਇੱਥੇ JCB ਲੱਗੀਆਂ ਨੇ, ਟਰੈਕਟਰ ਲੱਗੇ ਨੇ, ਜਿਹੜਾ ਪਾਣੀ ਦਾ ਬੰਨ੍ਹ ਮਾਰ ਰਹੇ ਹੋ ਤੁਸੀਂ, ਇਹਦੇ ਵਾਸਤੇ ਕੋਈ ਸਰਕਾਰੀ ਰਾਹਤ ਵੀ ਆਈ ਹੈ?
ਨਹੀਂ, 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 ਇਹ ਲੋਕ ਸੇਵਾ ਕਰਨ ਦੇ ਆ ਤੇ ਇਹ ਰਾਹ ਬਣਾਉਂਦੇ, ਬੰਨ੍ਹ ਨਹੀਂ ਮਾਰਦੇ, ਇਹ ਰਾਹ ਬਣਾਉਂਦੇ ਘਰ ਨੂੰ ਜਾਣ ਵਾਸਤੇ। ਅੱਛਾ। ਵੀ ਲੰਘ ਕੇ ਆਪਦਾ ਘਰ ਪਾਣੀ ਵੇਖੀਏ ਵੀ ਘਰਾਂ 'ਚ ਕੀ ਮਾਹੌਲ ਆ, ਘਰ ਢਹਿ ਵੀ ਗਿਆ ਵਿੱਚ।
ਲੀਡਰਾਂ ਦੇ ਵੱਲੋਂ ਡੀਜ਼ਲ ਵੀ ਪ੍ਰੋਵਾਈਡ ਕਰਵਾਇਆ ਗਿਆ ਸੀ, ਕਹਿੰਦੇ ਅਸੀਂ ਡੀਜ਼ਲ 10-10 ਹਜ਼ਾਰ ਜਿਹੜਾ ਲੀਟਰ ਦੇਵਾਂਗੇ, ਜਾਂ ਸੁਖਬੀਰ ਬਾਦਲ ਵੱਲੋਂ ਵੀ ਉਹ ਵੀ ਜਨਰੇਟਰ ਲੈ ਕੇ ਆਏ ਪਾਣੀ ਪੂਣੀ ਕੱਢਣ ਵਾਸਤੇ। ਤੁਹਾਡੇ ਇਲਾਕੇ 'ਚ ਕੋਈ ਪਹੁੰਚਿਆ ਪਹੁੰਚਿਆ?
ਨਹੀਂ, ਆਪਣੇ ਇਲਾਕੇ ਨਹੀਂ ਆਇਆ ਹੈ ਸੁਖਬੀਰ ਬਾਦਲ ਤੇ ਉਹ ਸਿੱਧਾ ਹੀ ਗੱਡੀ ਲੈ ਕੇ ਲੰਘ ਗਿਆ। ਅੱਛਾ। ਮਤਲਬ ਬੰਡਾਲੇ ਜਾ ਕੇ ਉਹਨੇ ਪਾਣੀ ਪੀਤਾ ਹੋਊਗਾ, ਇੱਥੇ ਤਾਂ ਉਹਨੇ ਪਾਣੀ ਵੀ ਨਹੀਂ ਕਿਤੇ ਪੀਤਾ ਹੈ ਬੰਨ੍ਹ ਤੇ ਖਲੋ ਕੇ ਉਹਨੇ।
ਬੰਡਾਲੇ ਸਿੱਧੇ ਲੰਘਿਆ, ਬੰਡਾਲੇ ਜਾ ਕੇ ਖਲੋਇਆ, ਉੱਥੇ ਕਿਤੇ ਪਾਣੀ ਪੀ ਕੇ ਤੇ ਉੱਥੋਂ ਫਿਰ ਫਿਰੋਜ਼ਪੁਰ ਚਲ ਗਿਆ।
ਕਿਵੇਂ ਦੇ ਹਾਲਾਤ ਸੀ ਉਦੋਂ ਜਦੋਂ ਤੁਸੀਂ ਕੱਢ ਕੱਢ ਕੇ, ਪਾਣੀ ਇੱਕਦਮ ਚੜ੍ਹ ਆਉਂਦਾ ਏ ਤਾਂ ਡੰਗਰ ਵੱਛਾ ਇੱਕਦਮ ਖੋਲ੍ਹਣਾ ਜਿਹੜਾ ਵਾ, ਬੜੀ ਜੱਦੋ-ਜਹਿਦ ਫਿਰ ਜਿਹੜੀ ਉਹ ਕਰਨੀ ਪੈਂਦੀ ਹੈ ਨਾ।
ਐ ਮੌਤ ਵਾਲੀ ਦਿੰਦੀ ਸੀ, ਹੁਣ ਪਤਾ ਨਹੀਂ ਛੁੱਟ ਕੇ ਬਾਹਰ ਜਾਣੀਆਂ ਕਿ ਨਹੀਂ ਜਾਣੀਆਂ, ਕਿੱਲਿਆਂ ਤੇ ਬੱਝੀਆਂ ਔਖੀਆਂ ਬਹੁਤ ਸੀ। ਬੰਡਾਲੇ ਫਸੀਆਂ ਡੰਗਰ 10 ਦਿਨਾਂ ਦੇ। ਅੱਛਾ। 10 ਦਿਨ ਪਰਿਵਾਰ ਲਾਗੇ ਪੱਠੇ ਪਾਉਣ ਵੀ ਨਹੀਂ, ਛੱਡ ਕੇ ਚੋਣ ਵੀ ਨਹੀਂ ਗਿਆ। ਤੇ ਸਾਨੂੰ ਇੱਥੋਂ ਵੀ ਇੱਥੇ ਰਿਸ਼ਤੇਦਾਰੀ ਉਹਨਾਂ ਦੀ ਗਾਂਹ ਦੀ ਗਾਂਹ, ਤੇ ਉਹਨਾਂ ਨੂੰ ਪਤਾ ਲੱਗਾ ਵੀ ਇੱਥੋਂ ਵੀਡੀਓ ਜਦੋਂ ਵਾਇਰਲ ਹੋਈਆਂ, ਕੱਢਦੇ ਨੇ ਮਾਲ ਡੰਗਰ ਸਾਡੀਆਂ। ਉਹਨਾਂ ਫਿਰ ਸਾਨੂੰ ਆਖਿਆ ਵੀ ਉਹ ਮੁੰਡੇ ਲਿਆਓ ਵੀ ਸਾਡਾ ਮਾਲ ਡੰਗਰ ਕਢਾਓ। ਫਿਰ ਸਾਨੂੰ ਇੱਥੋਂ ਗੱਡੀ 'ਚ ਲੈ ਗਏ ਵਿਚਾਰੇ। ਤੇ ਸਾਰੀ ਦਿਹਾੜੀ ਅਸੀਂ ਤਿੰਨਾਂ ਚੌਂ ਘਰਾਂ ਦਾ ਮਾਲ ਕੱਢ ਕੇ ਆਏ। ਫਿਰ ਇੱਕ ਦਾ ਕੱਢਣ ਗਏ ਅਸੀਂ, ਚੌਂ ਘਰਾਂ ਦਾ ਹੋਰ ਨਾਲ ਕੱਢ ਕੇ ਆਏ ਉੱਥੋਂ।
ਤੇ ਫਿਰ ਦਿਲ ਨੂੰ ਅੰਦਰੋਂ ਝੰਜੋੜਾ ਨਹੀਂ ਆਇਆ ਵੀ ਜੇ ਕਿਤੇ ਰੁੜ੍ਹ ਗਏ ਜਾਂ ਮਾਂ ਪਿਓ ਫਿਰ ਕੀ?
ਆਉਂਦਾ ਸੀ, ਆਉਂਦਾ ਸੀ, ਘਰ ਦੇ ਤਾਂ ਲੜਦੇ ਸੀ, ਘਰੇ ਫੋਨ ਛੱਡ ਜਾਈਦੇ ਸੀ, ਡਰਦੇ ਮਾਰੇ ਘਰ ਫੋਨ ਲਾਉਂਦੇ ਸੀ।
ਵੀ ਬੈਕ ਕਾਲ ਨਾ ਕਰਨ।
ਹਾਂ, ਕਾਲ ਨਾ ਕਰਨ ਤੇ ਘਰੇ ਡਰਦੇ ਵਾ ਦੱਸ ਕੇ ਨਹੀਂ ਜਾਈਦਾ, ਬਸ ਇੱਥੇ ਚੱਲੇ ਆਂ, ਤੁਰੇ ਆਉਂਦੇ, ਤੁਰੇ ਆਉਂਦੇ, ਤੁਰੇ ਆਉਂਦੇ ਕਰਕੇ।
ਇਹ ਜਿਹੜੀ ਸਾਨੂੰ ਆਹ ਬੰਬੀ ਦਿਖ ਰਹੀ ਆ, ਇਹ ਕਿੰਨੀ ਮਤਲਬ ਡੂੰਘੀ ਸੀ, ਕਿੰਨਾ ਉੱਚਾ ਸੀ, ਕੀ ਸੀ ਇੱਥੇ?
ਇੱਥੇ ਤਾਂ ਝੋਨਾ ਸੀ। ਹਾਂ। ਆਹ ਬੰਬੀ ਦੇ ਅਗਾੜੀ ਝੋਨਾ ਸੀ ਤੇ ਜਿਹੜਾ ਤਬਾਹ ਹੋ ਗਿਆ ਥੱਲੇ, ਤੇ ਆਹ ਬੰਬੀ ਦਾ ਓਤਲਾ ਮੋੜ ਜਿਹਾ ਦਿਖਦਾ, ਬਾਕੀ 5-4 ਫੁੱਟ ਰੇਤਾ ਪੈ ਗਈ।
ਅੱਛਾ, 5-4 ਫੁੱਟ ਪੈ ਗਈ।
ਹਾਂਜੀ। ਤੇ ਵਾਹ ਝੋਨਾ ਹੈ, ਮਾਝੇ ਨਾਲੋਂ ਵਧੀਆ ਝੋਨਾ ਸੀ ਇੱਥੇ।
ਸਾਰਾ ਰੇਤਾ ਦੇ ਨਾਲ ਤਬਾਹ। ਹਾਂ। ਤੇ ਹੁਣ ਜਿਹੜੀ ਰੇਤਾ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਰੇਤਾ ਏ, ਇਹ ਪਰਿਵਾਰ ਉਸੇ ਨੂੰ ਦਿੱਤੀ ਜਾਊਗੀ ਤੇ ਉਹ ਆਪਣੀ ਰੇਤਾ ਵੇਚ ਕੇ ਤੇ ਗੁਜ਼ਰ ਬਸਰਾ ਜਿਹੜਾ ਕਰ ਸਕਦਾ ਵਾ।
ਮੈਨੂੰ ਨਹੀਂ ਉਮੀਦ, ਮਤਲਬ 10-12 ਦਿਨ ਦਿੰਦੇ ਆ, ਮੁੜ ਕੇ 10 10, 12-12 ਪਰਚੇ ਕੱਟਣ ਡਹਿ ਪੈਂਦੇ ਆ। 10-12 ਦਿਨ ਦਾ ਰਾਹ ਨਹੀਂ ਬਣਨੇ ਆਵੇ, ਰਾਹ ਬਣਾਉਂਦੇ ਤੇਰੇ ਹਿਸਾਬ ਨਾਲ ਵੀ ਆਹ ਵੇਖ ਲਾ, ਕੱਲ੍ਹ ਦੀਆਂ ਮਸ਼ੀਨਾਂ ਲੱਗੀਆਂ ਤੇ ਕਿੰਨਾ ਵੱਜਾ, ਨਿੱਕਾ ਜਿਹਾ ਮੂੰਹ ਹੀ ਨਹੀਂ ਵੱਜਣ ਦਿਆ ਪਾਣੀ ਦਾ।
ਬਿਲਕੁਲ, ਬਿਲਕੁਲ।
ਤੇ ਦਰਿਆ ਦਾ ਮੂੰਹ ਮੋੜਨਾ ਕਿਤੇ ਸੌਖਾ ਹੁੰਦਾ? ਰਾਹ ਨਹੀਂ ਬਣਨੇ, ਰਾਹ ਵੇਖਿਆ ਹੀ ਆ ਤੁਸੀਂ ਜਿੱਥੋਂ ਲੰਘ ਕੇ ਆਏ, ਕੀ ਹਾਲਾਤ ਬਣੇ ਪਏ ਆ। ਰਾਹ ਵੇ ਖੂਹ ਪਏ ਪਏ ਥੱਲੇ 15-15 ਫੁੱਟ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਵੀਰ, ਜਿਸ ਦਿਨ ਪਾਣੀ ਆਉਂਦਾ ਏ ਤਾਂ ਇਸ ਵੀਰ ਦੇ ਵੱਲੋਂ ਜਿਹੜਾ ਵਾ ਇਲਾਕੇ ਦੇ ਲੋਕ ਕਹਿ ਰਹੇ ਨੇ ਕਿ ਇਸ ਵੀਰ ਦੇ ਵੱਲੋਂ ਬਹੁਤ ਹੀ ਜਿਹੜੀ ਸੇਵਾ ਵਾ ਉਹ ਕੀਤੀ ਗਈ ਹੈ। ਤਨ ਮਨ ਧਨ ਦੇ ਨਾਲ ਜਿਹੜਾ ਵਾ ਡੰਗਰ ਵੱਛਾ ਜਿਹੜਾ ਵਾ ਉਹ ਇਹਨਾਂ ਦੇ ਵੱਲੋਂ ਖੋਲ੍ਹ ਖੋਲ੍ਹ ਕੇ ਜਿਹੜਾ ਵਾ ਉਹ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਤੇ ਪਰ 2023 ਦੇ ਵਿੱਚ ਜਿਹੜਾ ਹੜ੍ਹ ਆਇਆ ਸੀ, ਇਸ ਵੀਰ ਦਾ ਵੀ ਜਿਹੜਾ ਘਰ ਉਹ 'ਚ ਡਿੱਗ ਚੁੱਕਾ ਹੈ। ਅਜੇ ਤੱਕ 2 ਸਾਲ ਬੀਤ ਚੁੱਕੇ ਨੇ। ਇਹ ਤੁਹਾਡੇ ਕੋਲ ਆਇਆ ਫਿਰ ਕੋਈ ਜਦੋਂ 2023 ਚ ਤੁਹਾਡਾ ਘਰ ਡਿੱਗਾ?
ਨਾ, ਆਂਹਦੇ ਸੀ ਲਿਖਾ ਦਿਓ ਸਰਕਾਰੀ, ਤੇ ਨਾ ਕੋਈ ਸਰਕਾਰੀ ਨੇ ਕਿਸੇ ਨੇ ਪਾ ਕੇ ਦਿੱਤੀ, ਨਾ ਕਿਸੇ ਨੇ ਕੁਝ ਲਾ ਕੇ ਦਿੱਤਾ। ਆਂਹਦੇ ਸੀ ਲਿਖਾ ਦੇ, ਲਿਖਦੇ, ਇੱਥੇ ਲਿਖਦੇ, ਉੱਥੇ ਲਿਖਦੇ, ਲਿਖਾਏ ਵੀ ਸਾਰੀਆਂ ਥਾਵਾਂ ਤੇ, ਅਜੇ ਤਾਈਂ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਨਹੀਂ ਸਾਡੇ ਤਾਈਂ।
ਤਾਂ 2 ਸਾਲ ਹੋ ਚੁੱਕੇ ਨੇ, ਤਾਂ ਹੁਣ ਫਿਰ ਸਰਕਾਰ ਦਾਅਵੇ ਕਰ ਰਹੀ ਹੈ ਕਿ 1.5 ਮਹੀਨੇ ਦਾ ਮੌਕਾ ਜਿਹੜਾ ਸਾਨੂੰ ਦਿੱਤਾ ਜਾਵੇ, ਤਾਂ ਜੋ ਗਰੀਬਾਂ ਦੇ ਘਰ ਜਿਹੜੇ ਆ ਇੱਕ ਵੱਡੇ ਤੋਂ ਸ਼ੁਰੂ ਕਰਕੇ ਤਾਂ ਘਰਾਂ ਦੀ ਜਿਹੜੀ ਉਸਾਰੀ ਕੀਤੀ ਜਾਵੇ। ਪਰ 2 ਸਾਲ ਹੋ ਚੁੱਕੇ ਨੇ, ਅਜੇ ਤੱਕ ਇਸ ਨੌਜਵਾਨ ਦਾ ਘਰ ਜਿਹੜਾ ਵਾ ਨਹੀਂ। ਕੋਈ ਤੁਸੀਂ ਸਰਪੰਚ ਨੂੰ, ਕੋਈ ਐਮਐਲਏ ਨੂੰ ਮਿਲੇ ਇਸ ਸਬੰਧ ਦੇ ਵਿੱਚ ਕਿ ਸਰ ਤੁਸੀਂ 2 ਸਾਲ ਤੇ ਸਾਨੂੰ ਹੋ ਗਏ ਤੇ ਤੁਸੀਂ ਹੁਣ ਨਵੇਂ ਲਾਰੇ ਲਾ ਰਹੇ ਹੋ 1.5 ਮਹੀਨੇ ਦਾ?
ਨਹੀਂ, ਆਖੀ ਦਾ ਸਾਰਿਆਂ ਨੂੰ, ਕਰਨਗੇ, ਕਰਨਗੇ, ਪਾਉਣਗੇ, ਐਂ ਲਾਰੇ ਲਾ ਛੱਡਦੇ।
ਬਸ ਲਾਰੇ ਹੀ।
ਹਾਂਜੀ, ਲਾਰੇ ਲਾ ਛੱਡਦੇ, ਕੋਈ ਨਹੀਂ, ਆਵਾਂਗੇ, ਪਾਵਾਂਗੇ, ਤੁਹਾਡੇ ਏਰੀਏ 'ਚ ਆਵਾਂਗੇ, ਜਿੱਦਣ ਉਦਣ ਪਾਵਾਂਗੇ। ਤੇ ਕੋਈ ਬੋੜ ਨਹੀਂ, 2 ਸਾਲ ਹੋ ਗਏ ਜੀ।
ਵੋਟਾਂ ਕਿਹਨੂੰ ਪਾਈਆਂ ਸੀ?
ਵੋਟਾਂ ਝਾੜੂ ਵਾਲਿਆਂ ਨੂੰ ਪਾਈਆਂ ਸੀ।
ਕਿੱਦਾਂ ਦਾ ਲੱਗਾ ਬਦਲਾਅ?
ਬਦਲਾਅ ਪੂਰਾ ਵਧੀਆ ਆਇਆ, ਵੇਖੋ ਕਿੱਡਾ ਸੋਹਣਾ ਦਿੱਤਾ। 2 ਸਾਲ ਹੋ ਗਏ ਆ ਤੇ ਸਰਕਾਰ ਬਣੀ ਨੂੰ, 2 ਸਾਲ ਹੀ ਐਂ ਚੂਹੇ ਵਾਂਗੂ ਨਾਸਾਂ ਡੋਬ ਦਿੰਦੇ ਪਾਣੀ ਨਾਲ। ਛੱਡਦੇ ਇਹਨਾਂ ਦੀ ਜਾਣ ਕੇ ਛੱਡਦੇ ਵੀ ਪੰਜਾਬ ਹੀ ਬੋਲਦਾ। ਪੰਜਾਬ 'ਚ ਆਪਣੇ ਜਿੰਨੇ ਸੇ ਉੱਠਦੇ ਜਵਾਨ ਨੌਜਵਾਨ, ਗੱਲਾਂ ਪੁੱਛਦੇ ਆ, ਸਵਾਲ ਕਰਦੇ ਆ ਆਪਾਂ। ਤੇ ਆਪਾਂ ਨੂੰ ਆਂਹਦੇ ਮਾਰ ਕੇ ਸੁੱਟੋ ਇਹਨਾਂ ਨੂੰ। ਇਹ ਜਿਹੜੇ ਫਿਰ ਕੋਈ ਨਸ਼ਿਆਂ ਰਾਹੀਂ ਮਰੀ ਜਾਂਦੇ ਆ, ਕੋਈ ਡੋਬੀ ਜਾਂਦੇ ਆ, ਕੋਈ ਦੂਜਾ ਬਣਾਈ ਜਾਂਦੇ ਅੱਤਵਾਦ ਦਾ ਮਾਹੌਲ ਵੀ ਕਾਊਂਟਰ ਕਰੀ ਜਾਂਦੇ ਕਈਆਂ ਮੁੰਡਿਆਂ ਦੇ।
ਇੱਧਰ ਵੀਰ ਦੱਸ ਰਿਹਾ ਕਿ ਅੰਮ੍ਰਿਤਪਾਲ ਦੀ ਜਿਹੜੀ ਟੀਮ ਆ, ਉਹੀ ਬਸ ਇੱਧਰ ਬੌੜੀ ਆ।
ਹਾਂਜੀ, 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 ਜਾਂ ਕੋਈ ਵੀਰ ਸੇਵਾਦਾਰ ਜਿਹੜੇ ਆਉਂਦੇ ਲੋਕ ਸੇਵਾ ਲੈ ਕੇ ਪਿੰਡਾਂ 'ਚੋਂ, ਉਹ ਬੌੜੇ ਆ, ਕੋਈ ਸਰਕਾਰੀ ਨੁਮਾਇੰਦਾ ਨਹੀਂ ਆਇਆ।
ਸਰਕਾਰੀ ਨੁਮਾਇੰਦਾ ਨਹੀਂ ਆਇਆ।
ਨੋ ਸਰਕਾਰੀ ਨਹੀਂ।
ਸੋ ਸਰਕਾਰ ਨੂੰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਥੋੜ੍ਹੀ ਜਿਹੜੀ ਹੈ ਇੱਥੋਂ ਸੇਧ ਲੈਣ ਦੀ ਲੋੜ ਆ। ਥੋੜ੍ਹੀ ਬਾਹਲੀ ਸਰਕਾਰ ਦੇ ਨੁਮਾਇੰਦਿਆਂ ਨੂੰ ਜਿਹੜੀ ਹੈ ਉਹ ਸ਼ਰਮ ਚਾਹੀਦੀ ਹੈ ਕਿ ਲੋਕ ਡੁੱਬ ਰਹੇ ਨੇ, ਘਰਾਂ ਦੇ ਘਰ ਰੁੜ੍ਹ ਚੁੱਕੇ ਨੇ ਤੇ ਤੁਸੀਂ ਇਹਨਾਂ ਦੇ ਨਾਲ ਜਿਹੜਾ ਵਾ ਦੁੱਖ ਸਾਂਝਾ ਤਾਂ ਤੁਸੀਂ ਇਹਨਾਂ ਨੂੰ ਪੈਸੇ ਤਾਂ ਕੀ ਦੇਣੇ ਸੀ, ਇਹਨਾਂ ਦੀ ਮਦਦ ਤਾਂ ਕੀ ਦੇਣੀ ਸੀ, ਹੱਥ ਵੀ ਸਿਰ ਤੇ ਜਿਹੜਾ ਨਹੀਂ ਆਣ ਕੇ ਤੁਸੀਂ ਰੱਖਿਆ ਕਿ ਤੁਹਾਡਾ ਕੀ ਹਾਲ ਹੈ ਜਾਂ ਤੁਹਾਡੀ ਹੜ੍ਹਾਂ ਤੋਂ ਬਾਅਦ ਜਿਹੜੀ ਹੈ ਪਾਣੀ ਉਤਰਨ ਤੋਂ ਬਾਅਦ ਸਾਰ ਲਈ ਜਾਊਗੀ ਕਿ ਨਹੀਂ। ਕੈਮਰਾ ਪਰਸਨ ਹਰਪ੍ਰੀਤ ਕੌਰ ਦੇ ਨਾਲ ਸਰਬਜੀਤ ਸਿੰਘ, ਮਝੈਲ PRO TV ਤੋਂ। ਸਤਿ ਸ੍ਰੀ ਅਕਾਲ ਜੀ।